ਗੁਰਮਤਿ ਸਤਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਸ ਤਰ੍ਹਾਂ ਦੀ ਮੰੰਦੀ ਸ਼ਬਦਾਵਲੀ ਭੱਦੀ ਸ਼ਬਦਾਵਲੀ ਭੈੜੀ ਸ਼ਬਦਾਵਲੀ ਗਾਲਾਂ ਸ਼੍ਰੋਮਣੀ ਕਮੇਟੀ ਦੀ ਹੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਕਟੀਆਂ ਆ ਇਸ ਤੋਂ ਸਾਬਤ ਹੋ ਗਿਆ ਆ ਕਿ ਇਹ ਲੋਕ ਕੋਈ ਨਿਮਾਣੇ ਨਹੀਂ ਇਹ ਕੋਈ ਨਿਤਾਣੇ ਨਹੀਂ ਇਹ ਕੋਈ ਗੁਰਮਖ ਬੰਦੇ ਨਹੀਂ ਇਹ ਕੋਈ ਨੇਕ ਬੰਦੇ ਨਹੀਂ ਇਹ ਕੋਈ ਸਿਆਣੇ ਬੰਦੇ ਨਹੀਂ ਇਹ ਕੋਈ ਸੂਝਵਾਨ ਬੰਦੇ ਨਹੀਂ ਇੰਨਾ ਸਾਰਿਆਂ ਦੇ ਮਨਾਂ ਦੇ ਅੰਦਰ ਕਿੰਨੀ ਜਿਹੜੀ ਗੰਦਗੀ ਆ ਉਹ ਭਰੀ ਪਈ ਆ ਤੇ ਇੱਕ ਦੂਜੇ ਦੇ ਜਿਹੜੇ ਪੋਤੜੇ ਫਰੋਲਣ ਦੇ ਜਿਹੜੇ ਯਤਨ ਆ ਉਹ ਕਰ ਰਹੇ ਆ ਤੁਸੀਂ ਦੇਖੋ ਕਿ ਧਾਮੀ ਨੂੰ ਬਹੁਤ سارے ਲੋਕ ਗੁਰਮਖ ਸਮਝਦੇ ਸੀ ਬਹੁਤ سارے ਲੋਕ ਪੜਿਆ ਲਿਖਿਆ ਐਡਵੋਕੇਟ ਸਮਝਦਾਰ ਸਿਆਣਾ ਸੁਲ ਗਿਆ ਹੋਇਆ ਬੰਦਾ ਸਮਝਦੇ ਸੀ ਅਤੇ ਉਹਦੇ ਬਾਰੇ ਹੋਰ ਵੀ ਬਹੁਤ ਕੁਝ ਕਿਹਾ ਜਾਂਦਾ ਸੀ ਪਰ ਅੱਜ ਜਿਸ ਤਰੀਕੇ ਦੇ ਨਾਲ ਧਾਮੀ ਨੇ ਜਿਹੜੀ ਸ਼ਬਦਾਵਲੀ ਵਰਤੀ ਆ ਉਸ ਤਰੀਕੇ ਦੇ ਨਾਲ ਜਿਹੜਾ ਧਾਮੀ ਆ ਉਹ ਪੂਰੀ ਤਰ੍ਹਾਂ ਨੰਗਾ ਹੋ ਚੁੱਕਾ ਆ ਇਹਨਾਂ ਸਾਰਿਆਂ ਦੀ ਜਿਹੜੀ ਮਾਤਿਆ ਉਹ ਮਾਰੀ ਜਾ ਚੁੱਕੀ ਹੋਈ ਆ ਗੁਰੂ ਪਾਤਸ਼ਾਹ ਜੀ ਕਲਾ ਵਰਤਾ ਰਹੇ ਆ ਇਹ ਲੋਕ ਧਾਮੀ ਵਰਗੇ ਜੋ ਸੁਖਬੀਰ ਬਾਦਲ ਦੇ ਚਾਪਲੂਸ ਬਣੇ ਹੋਏ ਸਨ ਚਮਚੇ ਬਣੇ ਹੋਏ ਸਨ ਤਲਵੇ ਜੱਟ ਰਹੇ ਸਨ ਦੇਖੋ ਕਿ ਇਹ ਲੋਕ ਕਿਵੇਂ ਜਿਹੜੇ ਆ ਨੰਗੇ ਹੋ ਰਹੇ ਆ ਤੇ ਇਹਨਾਂ ਦਾ ਜਿਹੜਾ ਕਰੂਪ ਚਿਹਰਾ ਆ ਇਹਨਾਂ ਦਾ ਜਿਹੜਾ ਗੰਦਾ ਚਿਹਰਾ ਆ ਉਹ ਲੋਕਾਂ ਦੇ ਜਿਹੜਾ ਸਾਹਮਣੇ ਆ ਰਿਹਾ ਆ ਧਾਮੀ ਸਭ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਕਿ ਤੁਸੀਂ ਕਿਸ ਅਹੁਦੇ ਦੇ ਉੱਤੇ ਬੈਠੇ ਹੋ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਆ ਉਹ ਕਰ ਰਹੇ ਹੋ ਇਹ ਗੱਲ ਵੱਖਰੀ ਕਿ ਕਿਹੜੇ ਬੰਦੇ ਨੇ ਕਿਨੂੰ ਕਿਹਾ ਆ ਗੱਲ ਤਾਂ ਇਹ ਆ ਕਿ ਕਿਹੜਾ ਬੰਦਾ ਕਿਸ ਅਹੁਦੇ ਦੇ ਉੱਤੇ ਬੈਠ ਕੇ ਕਿਹੜੀ ਗੱਲ ਕਰ ਰਿਹਾ ਆ ਤੁਸੀਂ ਸਿੱਖ ਪੰਥ ਦੀ ਸਲਮੌਰ ਸੰਸਥਾ ਆਖੀ ਜਾਂਦੀ ਪੰਥਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਬੜੀਆਂ ਕੁਰਬਾਨੀਆਂ ਕਰਕੇ ਹੋਂਦ ਦੇ ਵਿੱਚ ਆਈ ਸੀ ਉਹਦੇ ਤੁਸੀਂ ਪ੍ਰਧਾਨ ਹੋ ਤੇ ਪ੍ਰਧਾਨ ਦੇ ਅਹੁਦੇ ਦੇ ਉੱਤੇ ਬੈਠ ਕੇ ਤੁਸੀਂ ਇੱਕ ਇਸਤਰੀ ਨੂੰ ਇੱਕ ਔਰਤ ਨੂੰ ਜਿਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਵਰਤ ਰਹੇ ਹੋ ਇਹ ਤੁਹਾਨੂੰ ਬਿਲਕੁਲ ਵੀ ਸੋਭਾ ਨਹੀਂ ਦਿੰਦਾ ਸੀ ਤੁਹਾਡੀ ਬਜ਼ੁਰਗ ਉਮਰ ਆ ਕਾਫੀ ਵੱਡਾ ਗੁਰੂ ਸਾਹਿਬ ਜੀ ਨੇ ਤੁਹਾਨੂੰ ਜਿਹਦਾ ਸਰੂਪ ਆ ਦਾੜਾ ਬਖਸ਼ਿਆ ਹੋਇਆ ਤੁਸੀਂ ਅੰਮ੍ਰਿਤਧਾਰੀ ਗੁਰਸਿੱਖ ਯੋਸ਼ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਦੇ ਤੁਸੀਂ ਬੈਠੇ ਹੋਏ ਉਸ ਸਮੇਂ ਸਮੇਂ ਦੇ ਉੱਤੇ ਤੁਸੀਂ ਹੋਰ ਅਹੁਦੇਦਾਰੀਆਂ ਜਿਹੜੀਆਂ ਆ ਉਹ ਮਾਣੀਆਂ ਤੁਸੀਂ ਲੋਕਾਂ ਦੇ ਵਿੱਚ ਬੜਾ ਭਰਮ ਭਲੇਖਾ ਪਾਇਆ ਹੋਇਆ ਸੀ ਕਿ ਤੁਸੀਂ ਬਹੁਤ ਨਿਤਨੇਮੀ ਹੋ ਤੁਸੀਂ ਬਹੁਤ ਗੁਰਮਖੀ ਹੋ ਤੁਸੀਂ ਤਾਂ ਬਹੁਤ ਨਿਮਾਨੇ ਹੋ ਕਿ ਤੁਸੀਂ ਤਾਂ ਕਿਸੇ ਨੂੰ ਦੀ ਕੁਝ ਕਹਿੰਦੇ ਹੀ ਨਹੀਂ ਪਰ ਆ ਜਿਹੜਾ ਤੁਹਾਡਾ ਜਿਹੜਾ ਅੱਜਕ ਰੂਪ ਚਿਹਰਾ ਆ ਇਹ ਸਿੱਖ ਸੰਗਤਾਂ ਦੇ ਸਾਹਮਣੇ ਆਇਆ ਆ ਤੇ ਜਿਹੜੀ ਹਾਲੇ ਤੁਸੀਂ ਜਗੀਰ ਕੌਰ ਨੂੰ ਜਿਹੜੀ ਗੱਲ ਆਖੀ ਹੈ ਨਾ ਤੁਸੀਂ ਇਹਦੇ ਤੋਂ ਅੱਗੇ ਵੀ ਬਹੁਤ ਕੁਝ ਕਰਦੇ ਹੋ ਇੱਥੇ ਤਾਂ ਤੁਹਾਡੀ ਜਿਹੜੀ ਗੱਲ ਆ ਉਹ ਸਾਹਮਣੇ ਆ ਗਈ ਆ মিডিਆ ਦੇ ਵਿੱਚ ਤੇ ਮੈਂ ਇਹ ਸਮਝਦਾ ਹਾਂ ਕਿ ਜਦੋਂ ਲੋਕ ਤੁਸੀਂ ਦਫ਼ਤਰਾਂ ਦੇ ਵਿੱਚ ਬੈਠ ਕੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਬੀਬੀਆਂ ਦੇ ਖਿਲਾਫ ਕਿੰਨੀਆਂ ਜਿਹੜੀਆਂ ਭੈੜੀਆਂ ਸ਼ਬਦਾਵਲੀ ਆ ਉਹ ਤੁਸੀਂ ਵਰਤਦੇ ਹੋਵੋਗੇ ਕਿੰਨੀਆਂ ਤੁਸੀਂ ਗੰਦਗੀ ਭਰੀਆਂ ਜਿਹੜੀਆਂ ਗੱਲਾਂ ਆ ਉਹ ਕਰਦੇ ਹੋਵੋਗੇ ਤੇ ਬਹੁਤ ਸਾਰੇ ਤੁਹਾਡੇ ਜਿਹੜੇ ਤੁਹਾਡੇ ਸ਼ਰੋਮਣੀ ਕਮੇਟੀ ਦੇ ਅਧਿਕਾਰੀ ਹੈਗੇ ਆ ਉਹਨਾਂ ਦੀਆਂ ਕਰਤੂਤਾਂ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਆ ਉਹ ਨਸ਼ਰ ਹੋ ਵੀ ਚੁੱਕੀਆਂ ਹੋਈਆਂ ਆ ਹੋਰ ਮੈਂ ਤੁਹਾਨੂੰ ਦੱਸਦਾ ਕਿ ਹੁਣ ਤਾਂ ਇਹਨਾਂ ਨੇ ਕੱਲਾ ਬੀਬੀ ਜ਼ਗੀਰ ਕੌਰ ਨੂੰ ਇਹੋ ਜੀ ਸ਼ਬਦਾਬ ਦੀ ਵਰਤੀ ਹੈ ਜਿਹੜੀ ਮੈਂ ਦੱਸ ਵੀ ਨਹੀਂ ਸਕਦਾ ਬਹੁਤ ਸਾਰੇ ਲੋਕਾਂ ਨੇ ਟੀਵੀ ਚੈਨਲਾਂ ਉੱਤੇ ਸੁਣ ਵੀ ਲਈ ਆ ਪਰ ਇਹਨਾਂ ਨੇ ਤਾਂ ਉਸ ਤੋਂ ਵੀ ਵੱਧ ਕੇ ਜਿਹੜੇ ਕਰ ਰਹੇ ਆ ਉਹ ਕਰ ਦਿੱਤੇ ਹੋਏ ਆ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਨੂੰ ਬੈਠਣ ਦਾ ਜਿਹੜਾ ਕੋਈ ਹੱਕ ਨਹੀਂ ਰਿਹਾ ਉਹ ਤੁਰੰਤ ਜਿਹੜਾ ਅਸਤੀਫਾ ਆ ਉਹ ਦੇਵੇ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਆਕਾਲਕਟ صاحب ਨੂੰ ਬੇਨਤੀ ਕਰਦੇ ਆਂ ਕਿ ਤੁਰੰਤ ਇਹਨੂੰ ਆਦੇਸ਼ ਦਿੱਤਾ ਜਾਵੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਵੇ ਅਤੇ ਇਸ ਦੇ ਨਾਲ ਹੀ ਇਸ ਨੂੰ ਧਾਰਮਿਕ ਤਨਖਾਹ ਲਗਾਈ ਜਾਣੀ ਚਾਹੀਦੀ ਹੈ ਤੇ ਬੀਬੀ ਜ਼ਗੀਰ ਕੌਰ ਨੂੰ ਵੀ ਚਾਹੀਦਾ ਹੈ ਕਿ ਇਹਦੇ ਉੱਤੇ ਜਿਹੜਾ ਕਾਨੂੰਨੀ ਤਰੀਕੇ ਨਾਲ ਕੇਸ ਦਰਜ ਉਹ ਕਰਾਵੇ ਬੀਬੀ ਜ਼ਗੀਰ ਕੌਰ ਦੇ ਨਾਲ ਬਹੁਤ ਸਾਰੇ ਵਖਰੇਵੇਂ ਹੋ ਸਕਦੇ ਆ ਬਹੁਤ ਸਾਰੇ ਮਤਭੇਦ ਹੋ ਸਕਦੇ ਆ ਬਹੁਤ ਸਾਰੇ ਗੱਲਾਂ ਦੇ ਉੱਤੇ ਜਿਹੜੀ ਆ ਅ ਸਹਿਮਤੀ ਹੋ ਸਕਦੀ ਆ ਜਿਹਦੇ ਨਾਲ ਸਹਿਮਤ ਨਹੀਂ ਸਾਡੇ ਵੀ ਬਹੁਤ ਸਾਰੇ ਵਕਰੇਵੇਂ ਆ ਪਰ ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਸ਼ਬਦਾਵਲੀ ਵਰਤਦੇ ਇਸ ਤਰੀਕੇ ਦੇ ਨਾਲ ਤਾਂ ਕੋਈ ਸਿੱਖ ਸੋਚ ਵੀ ਨਹੀਂ ਸਕਦਾ ਤੇ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਦੀ ਉੱਤੇ ਜਿਹੜਾ ਕਾਬਜ ਆ ਉਹ ਹੋਵੇ ਅਸੀਂ ਵੀ ਬੀਬੀ ਜ਼ਗੀਰ ਕੌਰ ਦਾ ਸਮੇਂ-ਸਮੇਂ ਦੇ ਉੱਤੇ ਸਾਰਥਿਕ ਵਿਰੋਧ ਕੀਤਾ ਆਲੋਚਨਾ ਕੀਤੀ ਕਿਉਂਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਬਾਦਲਾਂ ਦੇ ਵਿੱਚ ਰਹਿ ਕੇ ਬਹੁਤ ਸਾਰੇ ਪੰਥ ਵਿਰੋਧੀ ਫੈਸਲੇ ਵੀ ਕੀਤੇ ਤੇ ਜਿਸ ਤਰ੍ਹਾਂ ਹੁਣ ਧਾਮੀ ਸਾਹਿਬ ਕਰੀਏ ਬਾਦਲਾਂ ਦੀ ਚਾਪਲੂਸੀ ਕਿਸੇ ਸਮੇਂ ਬੀਬੀ ਜਗੀਰ ਕੌਰ ਨੇ ਨਹੀਂ ਕੀਤੀ ਪਰ ਹੁਣ ਤੁਸੀਂ ਦੇਖੋ ਇਹ ਨੇੜੇ ਨੇੜੇ ਰਹਿੰਦੇ ਆ ਤੇ ਇੱਕ ਦੂਜੇ ਦੇ ਜਿਹੜੇ ਪੋਤੜੇ ਫਰੋਲ ਦੇ ਕਹਿਣ ਤੋਂ ਭਾਵੇਂ ਸਾਰੇ ਲੋਕ ਜਿਹੜੇ ਆ ਉਹ ਇਹੋ ਜਿਹੇ ਆ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਸੰਗਤ ਜੀ ਜਦੋਂ 328 ਪਾਵਨ ਸਰੂਪਾਂ ਦਾ ਮੋਰਚਾ ਲੱਗਾ ਸੀ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਦਾ ਉਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਹੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਜਿੱਥੇ ਗੁਰਸਿੱਖਾਂ ਦੇ ਉੱਤੇ ਸਤਕਾਰ ਕਮੇਟੀ ਵਾਲੇ ਗੁਰਸਿੱਖਾਂ ਦੇ ਉੱਤੇ ਜੁਲਮ ਢਾਇਆ ਗਿਆ ਉਹਨਾਂ ਨੂੰ ਕਿਰਪਾਨਾਂ ਤਲਵਾਰਾਂ ਦੇ ਨਾਲ ਵੜਿਆ ਗਿਆ ਡਾਂਗਾ ਮਾਰੀਆਂ ਗਈਆਂ ਉਹਨਾਂ ਦੀਆਂ ਦਸਤਾਰਾਂ ਰੋਲੀਆਂ ਗਈਆਂ ਕੇਸਾਂ ਦੀ ਬੇਅਦਬੀ ਕੀਤੀ ਗਈ ਜੇਬਾਂ ਤੋਂ ਪੈਸੇ ਕੱਢ ਲਏ ਸੀ ਇਨ੍ਹਾਂ ਸ਼੍ਰੋਮਣੀ ਕਮੇਟੀ ਦੀ ਗੁੰਡਾ ਟਾਸਕ ਫੋਰਸ ਅਤੇ ਅਧਿਕਾਰੀਆਂ ਨੇ ਤੇ ਉਸ ਸਮੇਂ ਤਿੰਨ ਸਿੱਖ ਬੀਬੀਆਂ ਦੇ ਉੱਤੇ ਵੀ ਇਹਨਾਂ ਨੇ ਬਹੁਤ ਭਾਰੀ ਜ਼ੁਲਮ ਤਸ਼ੱਦਦ ਕੀਤਾ ਤੇ ਬਹੁਤ ਸਾਰੀਆਂ ਇਹਨਾਂ ਨੇ ਗਾਲਾਂ ਕੱਢੀਆਂ ਸੀ ਜਿਹਦੇ ਵਿੱਚ ਸਤਕਾਰ ਕਮੇਟੀ ਦੇ ਪ੍ਰਧਾਨ ਭਾਈ ਸੁਖਜੀਤ ਸਿੰਘ ਖੋਸੇ ਦੀ ਸਿੰਘਣੀ ਵੀ ਸੀ ਅਤੇ ਇੱਕ ਭੈਣ ਬੀਬੀ ਮਨਿੰਦਰ ਕੌਰ ਵੀ ਸੀ ਬੀਬੀ ਰਾਜਵਿੰਦਰ ਕੌਰ ਇਹਨਾਂ ਨੇ ਤਿੰਨ ਸਿੱਖ ਬੀਬੀਆਂ ਦੇ ਉੱਤੇ ਇੰਨਾ ਜ਼ੁਲਮ ਕੀਤਾ ਉਹਨਾਂ ਦੀ ਦਸਤਾਰਾਂ ਲਾਉਣ ਦਾ ਯਤਨ ਕੀਤਾ ਉਹਨਾਂ ਨੂੰ ਜਿਹੜੀ ਭੱਦੀ ਸ਼ਬਦਾਲ ਦੀ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਜਿਹੜੀ ਆ ਉਹ ਬੋਲੀ ਇਹਨਾਂ ਨੇ ਭੈੜੀਆਂ ਜਿਹੜੀਆਂ ਹਰਕਤਾਂ ਕਰਨੀਆਂ ਚਾਹੀਆਂ ਇਥੋਂ ਤੱਕ ਕਿ ਇਹਨਾਂ ਨੇ ਉਹ ਤਿੰਨ ਸਿੱਖ ਬੀਬੀਆਂ ਦੇ ਕੱਪੜੇ ਤੱਕ ਵੀ ਜਿਹੜੇ ਆ ਉਹ ਪਾੜਨ ਦਾ ਯਤਨ ਕੀਤਾ ਉਸ ਸਮੇਂ ਦੀਆਂ ਅਖਬਾਰਾਂ ਉਹ ਗਵਾਹ ਆ ਉਹਨਾਂ ਬੀਬੀ ਦੀਆਂ ਇੰਟਰਵਿਊ ਜਿਹੜੀਆਂ ਆ ਉਹ ਦੇਖਿਓ ਸੋ ਇਸ ਤਰ੍ਹਾਂ ਦੇ ਇਹ ਜਿਹੜੇ ਭੜੇ ਲੋਕ ਸਮੇਂ-ਸਮੇਂ ਦੇ ਉੱਤੇ ਮੰਦ ਕਰਮ ਜਿਹੜੇ ਆ ਉਹ ਕਰਦੇ ਆ ਭੱਦੀ ਸ਼ਬਦਾਵਲੀ ਬੋਲਦੇ ਆ ਇਹ ਇਹ ਉਹ ਅਕਾਲੀ ਨਹੀਂ ਹੈਗੇ ਜਿਹਦੇ ਪੰਥ ਵਸੇ ਮੌਜਦਾ ਸਿਧਾਂਤ ਦੇ ਧਾਰਨੀ ਸਨ ਇਹ ਤਾਂ ਬਾਦਲਾਂ ਦੇ ਚਾਬਲੂ ਸਿਆ ਤੇ ਇਹਨਾਂ ਨੂੰ ਲੱਗਦਾ ਆ ਕਿ ਜਿਹਦੇ ਨਾਲ ਕੋਈ ਸਾਡਾ ਮਤਭੇਦ ਆ ਕੋਈ ਵਖਰੇਵਾ ਆ ਇਹ ਉਹਨਾਂ ਨੂੰ ਬੜੀਆਂ ਭੈੜੀਆਂ ਗਾਲਾਂ ਵੀ ਕੱਢਦੇ ਆ ਤੇ ਸੰਸਥਾਵਾਂ ਦੀ ਦੁਰਵਰਤੋਂ ਕਰਕੇ ਇਹ ਉਹਨਾਂ ਦੇ ਖਿਲਾਫ ਹੋਰ ਵੀ ਬਹੁਤ ਸਾਰੇ ਜਿਹੜੇ ਐਕਸ਼ਨ ਆ ਉਹ ਕਰ ਜਾਂਦੇ ਆ ਤੁਸੀਂ ਦੇਖੋ ਕਿ ਗੁਰੂ ਇਹਨਾਂ ਦੀ ਮਤ ਮਾਰ ਰਿਹਾ ਆ ਇੱਕ ਪਾਸੇ ਸੁਖਵੀਰ ਬਾਦਲ ਨੂੰ ਬਚਾਉਣ ਤੇ ਲੱਗੇ ਹੋਏ ਆ ਦੂਜੇ ਪਾਸੇ ਆਪਣੀ ਹੀ ਘੁੰਮਣਘੇਰੀ ਦੇ ਵਿੱਚ ਜਿਹੜੇ ਆ ਲਗਾਤਾਰ ਫਸਦੇ ਜਾ ਰਹੇ ਆ ਇਹ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਵਿੱਚੋਂ ਛੇਕਣ ਦੀਆਂ ਮੰਗਾਂ ਕਰ ਰਹੇ ਆ ਜਦ ਕਿ ਛੇਕ ਤਾਂ ਇਹਨਾਂ ਸਾਰਿਆਂ ਨੂੰ ਦੇਣਾ ਚਾਹੀਦਾ ਆ ਜਿਹੜੇ ਗੁਰਸਿੱਖਾਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਜ਼ੁਲਮ ਢੋਂਦੇ ਆ ਉਹਨਾਂ ਨੂੰ ਜਿਹੜੀਆਂ ਗਾਲਾਂ ਆ ਉਹ ਕੱਢਦੇ ਆ ਧਾਮੀ ਸਾਹਿਬ ਤੁਹਾਡਾ ਜਿਹੜਾ ਅੱਜ ਦਾ ਜਿਹੜਾ ਗੁਨਾਹ ਆ ਇਹ ਬਖਸ਼ਣਯੋਗ ਨਹੀਂ ਆ ਅੱਜ ਤੇ ਤੁਹਾਡੀ ਇੱਕ ਆਰਟੀਕਲ ਸਾਹਮਣੇ ਆ ਗਈ ਹੈ ਨਾ ਪਰ ਤੁਸੀਂ ਆਪਣੀ ਟੋਲੀ ਜੁੰਡਲੀ ਦੇ ਨਾਲ ਬੈਠ ਕੇ ਇਹਨਾਂ ਬੀਬੀਆਂ ਦੇ ਖਿਲਾਫ ਹੋਰ ਗੁਰਸਿੱਖਾਂ ਦੇ ਖਿਲਾਫ ਜਿਹੜੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਤੁਹਾਡੀਆਂ ਪੰਥ ਵਿਰੋਧੀ ਫੈਸਲਿਆਂ ਦਾ ਵਿਰੋਧ ਕਰਦੇ ਤੁਸੀਂ ਉਹਨਾਂ ਦੇ ਪਰਿਵਾਰਾਂ ਬਾਰੇ ਕਿੰਨੀ ਮੰਦੀ ਸ਼ਬਦਾਵਲੀ ਬੋਲਦੇ ਹੋਗੇ ਆ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਆਈਟੀ ਸੈੱਲ ਇਹ ਵੀ ਕਿੰਨੀ ਜਿਹੇ ਬਕਵਾਸ ਆ ਉਹ ਕਰਦਾ ਹੁਣ ਵੀ ਲਗਾਤਾਰ ਤੁਸੀਂ ਜਿੱਥੇ ਜਥੇਦਾਰ ਸਹਬਾਨਾਂ ਦੀ ਕਿਰਦਾਰਕੁਸ਼ੀ ਕਰ ਰਹੇ ਹੋ ਗਿਆਨੀ ਰਗਵੀਰ ਸਿੰਘ ਉਹਨਾਂ ਦੀ ਉੱਥੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਨਿਸ਼ਾਨਾ ਬਣਾਇਆ ਹੋਇਆ ਆ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਸੰਧੂ ਨੂੰ ਵਰਤ ਕੇ ਬਹੁਤ ਸਾਰੀਆਂ ਜਿਹੜੀਆਂ ਕਿਰਦਾਰਕੁਸ਼ੀ ਤੁਸੀਂ ਲਗਾਤਾਰ ਕਰ ਰਹੇ ਹੋ ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਤੁਸੀਂ ਤੋਂ ਅਨੁ ਦੇਕਰ ਆਪਣਾ ਕੋਈ ਇੱਜ਼ਤ ਨਹੀਂ ਹੈਗੀ ਘੱਟੋ ਘੱਟ ਆਪਣੇ ਅਹੁਦਿਆਂ ਦਾ ਜਿਹੜਾ ਮਾਨ ਸਤਕਾਰ ਆ ਉਹਨੂੰ ਹੀ ਜਿਹੜਾ ਕਾਇਮ ਉਹ ਰੱਖ ਲਵੋ ਸੋ ਹੁਣ ਧਾਮੀ ਨੂੰ ਇਸ ਅਹੁਦੇ ਦੇ ਉੱਤੇ ਬੈਠਣ ਦਾ ਕੋਈ ਹੱਕ ਨਹੀਂ ਰਿਹਾ ਜਦੋਂ ਹੁਣ ਧਾਮੀ ਲਗਾਤਾਰ ਗਦਾਰ ਬਾਦਲਾਂ ਦੀ ਚਾਪਲੂਸੀ ਕਰ ਰਿਹਾ ਸੀ ਬਚਾਉਣ ਦਾ ਯਤਨ ਕਰ ਰਿਹਾ ਸੀ ਉਹਦੇ ਤਲਵੇ ਝੱਟ ਰਿਹਾ ਸੀ ਤੇ ਫਿਰ ਗੁਰੂ ਸਾਹਿਬ ਇਹਨਾਂ ਦਾ ਜਿਹੜਾ ਕਰੂਪ ਚਿਹਰਾ ਆ ਉਹ ਸਾਹਮਣੇ ਲਗਾਤਾਰ ਲਿਆ ਰਹੇ ਆ ਇਹ ਦੁਨੀਆ ਨੂੰ ਪਤਾ ਲੱਗ ਗਿਆ ਆ ਕਿ ਸੁਖਬੀਰ ਬਾਦਲ ਹੋਵੇ ਤੇ ਜਾਂ ਆ ਧਾਮੀ ਹੋਵੇ ਇਹ ਕੋਈ ਨਿਮਾਣੇ ਨਿਤਾਣੇ ਨਹੀਂ ਇਹ ਤਾਂ ਗੁੰਡੇ ਲੋਕ ਆ ਇਹ ਤਾਂ ਬਦਮਾਸ਼ ਲੋਕ ਆ ਇਹ ਤਾਂ ਜਿਹੜੀਆਂ ਗੱਲਾਂ ਆ ਉਹ ਕਰਦੇ ਆ ਸ਼ਰਮ ਦੇ ਵਿੱਚ ਧਾਮੀ ਸਾਹਿਬ ਤੁਹਾਨੂੰ ਨੱਕ ਡੋਬ ਕੇ ਜਿਹੜਾ ਆ ਉਹ ਮਰ ਜਾਣਾ ਚਾਹੀਦਾ ਤੁਹਾਡੀ ਜਿਹੜੀ ਇਸ ਤਰੀਕੇ ਦੇ ਨਾਲ ਜਿਹੜੀ ਆ ਮਾਫੀ ਉਹ ਹੁਣ ਸਵਕਾਰ ਨਹੀਂ ਹੋਣੀ ਪੰਥ ਦੇ ਸਾਹਮਣੇ ਤੁਹਾਡਾ ਜਿਹੜਾ ਕਰੂਪ ਚਿਹਰਾ ਆ ਉਹ ਸਾਹਮਣੇ ਆ ਚੁੱਕਾ ਹੋਇਆ ਆ ਬੀਬੀ ਦਗੀਰ ਕੌਰ ਨੂੰ ਚਾਹੀਦਾ ਹੈ ਕਿ ਇਹਦੇ ਉੱਤੇ ਤੁਰੰਤ ਜੇਦਾ ਕਾਨੂੰਨੀ ਕੇਸ ਉਹ ਦਰਜ ਕਰਾਵੇ ਸੋ ਇਨੀਆਂ ਕੋ ਬੇਨਤੀਆਂ ਆਪ ਸੰਗਠਾ ਦੇ ਨਾਲ ਕਰਨੀਆਂ ਸੀ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਰਕਸਾਲ ਮੁਖ ਸੇਵਾਦਾਰ ਸਿੱਖ ਜੂਥ ਫੈਡਰੇਸ਼ਨ ਭਿੰਡਰਾਵਾਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ